ਹੋ ਵੇਖ ਕਿਸੇ ਦੀ ਦੌਲਤ ਐਵੇਂ ਬੁੱਲ੍ਹ ਨਹੀਂ ਚੱਬੀ ਦੇ, ਬਾਹਲੇ ਖੁਸ਼ ਨਾ ਹੋਈਏ ਵੇਖ ਕੇ ਪਰਚੇ ਕਿਸੇ ਤੇ ਛੱਬੀ ਦੇ। ਉਹ ਗੱਲਾਂ ਵਾਲੇ ਘੋੜੇ ਵੀ ਨਹੀਂ ਐਵੇਂ ਲੱਦੀ ਦੇ, ਉਹ ਕੱਢ ਕੇ ਆਪਣਾ ਮਤਲਬ ਕਦੇ ਵੀ ਯਾਰ ਨਹੀਂ ਛੱਡੀ ਦੇ। ਉਹ ਕੱਢ ਕੇ ਆਪਣਾ ਮਤਲਬ ਕਦੇ ਵੀ ਯਾਰ ਨਹੀਂ ਛੱਡੀ ਦੇ। ਕਿਸੇ ਦੇ ਘਰ ਵਿੱਚ ਜਾ ਕੇ ਬਹੁਤਾ ਰੋਬ ਜਮਾਈਏ ਨਾ, ਉਹ ਪੁੱਤ ਬਗਾਨਾ ਕਿਸੇ ਦਾ ਪੁੱਠੇ ਕੰਮੀ ਲਾਈਏ ਨਾ। ਬਾਹਲੇ ਚਮਚੇ ਬਣੀਏ ਨਾ ਬਈ ਇਸ਼ਕ ਚ ਨੱਡੀ ਦੇ, ਉਹ ਕੱਢ ਕੇ ਆਪਣਾ ਮਤਲਬ ਕਦੇ ਵੀ ਯਾਰ ਨਹੀਂ ਛੱਡੀ ਦੇ। ਉਹ ਕੱਢ ਕੇ ਆਪਣਾ ਮਤਲਬ ਕਦੇ ਵੀ ਯਾਰ ਨਹੀਂ ਛੱਡੀ ਦੇ। ਕਿਸੇ ਦੀ ਧੀ ਨੂੰ ਪੁਰਜਾ ਪੁਰਜਾ ਕਹਿ ਨਹੀਂ ਤੱਕੀਦਾ, ਉਹ ਕਦੇ ਆਪਣੀ ਹੋਣੀ ਜਵਾਨ ਉਹ ਦਿਮਾਗ 'ਚ ਰੱਖੀਦਾ। ਉਹ ਕਿਸੇ ਦੀ ਧੀ ਨੂੰ ਪੁਰਜਾ ਪੁਰਜਾ ਕਹਿ ਨਹੀਂ ਤੱਕੀਦਾ, ਕਦੇ ਆਪਣੀ ਹੋਣੀ ਜਵਾਨੀ ਉਹ ਦਿਮਾਗ 'ਚ ਰੱਖੀਦਾ। ਅਣਜੰਮੀਆਂ ਧੀਆਂ ਦੇ ਕੁੱਖ ਵਿੱਚ ਸਿਰ ਨਹੀਂ ਵੱਢੀ ਦੇ, ਉਹ ਕੱਢ ਕੇ ਆਪਣਾ ਮਤਲਬ ਕਦੇ ਵੀ ਯਾਰ ਨਹੀਂ ਛੱਡੀ ਦੇ। ਉਹ ਕੱਢ ਕੇ ਆਪਣਾ ਮਤਲਬ ਕਦੇ ਵੀ ਯਾਰ ਨਹੀਂ ਛੱਡੀ ਦੇ। ਇੱਕ ਵਾਰੀ ਹੀ ਅੱਖ ਲੜਦੀ ਆ ਸੱਚੇ ਪਿਆਰਾਂ 'ਚ, ਉਹ ਪੈਸਾ ਕਦੇ ਵੀ ਕੰਧ ਬਣੇ ਨਾ ਜਿਗਰੀ ਯਾਰਾਂ 'ਚ। ਇੱਕ ਵਾਰੀ ਹੀ ਅੱਖ ਲੜਦੀ ਏ ਸੱਚੇ ਪਿਆਰਾਂ 'ਚ, ਉਹ ਪੈਸਾ ਕਦੇ ਵੀ ਕੰਧ ਬਣੇ ਨਾ ਜਿਗਰੀ ਯਾਰਾਂ 'ਚ। ਫੜ ਲਈਏ ਜੇ ਹੱਥ ਤਾਂ ਕੇਰਾਂ ਫੇਰ ਨਹੀਂ ਛੱਡੀ ਦੇ, ਉਹ ਕੱਢ ਕੇ ਆਪਣਾ ਮਤਲਬ ਕਦੇ ਵੀ ਯਾਰ ਨਹੀਂ ਛੱਡੀ ਦੇ। ਉਹ ਕੱਢ ਕੇ ਆਪਣਾ ਮਤਲਬ ਕਦੇ ਵੀ ਯਾਰ ਨਹੀਂ ਛੱਡੀ ਦੇ। ਘਰ ਵਿੱਚ ਹੋਵੇ ਏਕਾ ਦੂਜਾ ਫੁੱਟ ਨਹੀਂ ਪਾ ਸਕਦਾ, ਉਹ ਘਰ ਵਿੱਚ ਹੋਵੇ ਏਕਾ ਦੂਜਾ ਫੁੱਟ ਨਹੀਂ ਪਾ ਸਕਦਾ। ਜਿਹੜੀ ਥਾਂ ਤੇ ਵੀਰੇ ਉੱਥੇ ਕੋਈ ਹੋਰ ਨਹੀਂ ਆ ਸਕਦਾ। ਬੁੱਢੀ ਉਮਰ ਵਿੱਚ ਆਏ ਆਪਣੇ ਮਾਪਿਓ ਨਹੀਂ ਛੱਡੀ ਦੇ, ਉਹ ਕੱਢ ਕੇ ਆਪਣਾ ਮਤਲਬ ਕਦੇ ਵੀ ਯਾਰ ਨਹੀਂ ਛੱਡੀ ਦੇ। ਉਹ ਕੱਢ ਕੇ ਆਪਣਾ ਮਤਲਬ ਕਦੇ ਵੀ ਯਾਰ ਨਹੀਂ ਛੱਡੀ ਦੇ। ਵੇਖ ਕਿਸੇ ਦੀ ਭੈਣ ਕਦੇ ਵੀ ਯਾਰੀ ਲਾਈਏ ਨਾ, ਹੋ ਵੇਖ ਕਿਸੇ ਦੀ ਭੈਣ ਕਦੇ ਵੀ ਯਾਰੀ ਲਾਈਏ ਨਾ। ਕਰਕੇ ਝੂਠੇ ਵਾਅਦੇ ਕਿਸੇ ਦੇ ਨੇੜੇ ਜਾਈਏ ਨਾ। ਯਾਰ ਦੀ ਹਿੱਕ ਵਿੱਚ ਧੋਖੇ ਵਾਲੇ ਤੀਰ ਨਹੀਂ ਗੱਡੀ ਦੇ, ਉਹ ਕੱਢ ਕੇ ਆਪਣਾ ਮਤਲਬ ਕਦੇ ਵੀ ਯਾਰ ਨਹੀਂ ਛੱਡੀ ਦੇ। ਉਹ ਕੱਢ ਕੇ ਆਪਣਾ ਮਤਲਬ ਕਦੇ ਵੀ ਯਾਰ ਨਹੀਂ ਛੱਡੀ ਦੇ। ਨਸ਼ਿਆਂ ਦੇ ਰਾਹ ਪੈ ਕੇ ਆਪਣੀ ਜੂਨ ਗਵਾਈਏ ਨਾ, ਮਾਂ ਪਿਓ ਦੇ ਲਈ ਫਰਜ਼ ਬਣੇ ਨੇ ਕਦੇ ਭੁਲਾਈਏ ਨਾ। ਹੋ ਨਸ਼ਿਆਂ ਦੇ ਰਾਹ ਪੈ ਕੇ ਆਪਣੀ ਜੂਨ ਗਵਾਈਏ ਨਾ, ਮਾਪਿਆਂ ਦੇ ਲਈ ਫਰਜ਼ ਬੜੇ ਨੇ, ਕਦੇ ਭੁਲਾਈਏ ਨਾ। ਮਾਲਕ ਕਦੇ ਨਾ ਬਣੀਏ ਬੰਟੀ ਕਿਸੇ ਦੀ ਗੱਡੀ ਦੇ। ਉਹ ਕੱਢ ਕੇ ਆਪਣਾ ਮਤਲਬ ਕਦੇ ਵੀ ਯਾਰ ਨਹੀਂ ਛੱਡੀ ਦੇ। ਉਹ ਕੱਢ ਕੇ ਆਪਣਾ ਮਤਲਬ ਕਦੇ ਵੀ ਯਾਰ ਨਹੀਂ ਛੱਡੀ ਦੇ।